ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੇ ਦੁੱਧ ਦੇ ਡਰਮ ਲਾਇਆ ਬਾਈ ਸੋਨੂ, ਤੇ ਬਾਕੀ ਦੀ ਜਾਣਕਾਰੀ ਲੈਣੀ ਆ ਬਾਈ ਦੇ ਕੋਲੋਂ।
ਪੈਰ ਲੈਣ ਪੱਠੇ ਦਾ ਪੈਰ ਪੈਰ ਪਟਾਓਗੇ ਕਰ ਦੋ ਵੱਡਿਆ ਨਹੀਂ।
ਕੋਈ ਗੱਲ ਨਹੀਂ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਜੀ, ਵਧੀਆ।
ਚਲੋ ਵਧੀਆ ਹੀ ਚਾਹੀਦਾ ਜੀ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ?
ਹਾਂਜੀ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ। ਲਓ ਜੀ, ਅੱਜ ਵੱਡੇ ਟੈਂਕਰ ਹੀ ਦਿਖਾਉਣੇ ਤੁਹਾਨੂੰ ਆਪਾਂ। ਬਾਈ ਦੱਸਿਓ ਪਹਿਲੇ ਨੰਬਰ ਤੇ ਵਾਲੀ ਝੋਟੀ।
ਪਹਿਲੇ ਨੰਬਰ ਦੀ ਸੂਈ ਜੇ ਭਾਈ ਤਾਜੀ, ਉਹ ਇਹਨੂੰ ਉਹਦਾ ਅੱਠ ਦਸ ਦਿਨ ਹੋ ਗਏ ਸੂਈ ਨੂੰ, ਉਹ ਕੱਟਾ ਇਹਦਾ।
ਅੱਛਾ ਜੀ, ਠੀਕ ਹੈ ਜੀ। ਮੇਲ ਕਾਫ ਆ ਗਿਆ ਜੀ, ਡੇਢੇ ਕੱਟ ਵਾਲਾ ਮੱਥੇ ਤੇ ਆ ਗਿਆ।
ਤੇ ਝੋਟੀ ਭਾਜੀ ਪਹਿਲਾ ਸੂਆ, ਪਰ ਠੰਡੀ ਧੀਰੀ ਇੰਨੀ ਜ਼ਿਆਦੀ ਆ ਉਹ ਏਦਾਂ ਹੀ ਇਹਨੇ ਕਿਆ ਬਾਤਾਂ ਵੇ ਝੋਟੀਆਂ।
ਲਓ ਜੀ, ਬਾ ਕਮਾਲ ਹੋਈ ਆ। ਲਓ ਜੀ, ਪਿੱਛੇ।
ਪਰ ਕਿਸੇ ਵੀਰ ਨੇ ਮੇਰੇ ਕੋਲ ਲਈ ਨਾ, ਪਰ ਉਹਨੇ ਆਂਦਾ ਭਾਜੀ ਮੈਂ ਮੁਰਗੀਆਂ ਦੇ ਤੇ ਦੇਸੀ ਘਿਓ ਦੇ ਤੇ ਝੋਟੀ ਪਾਲੀ ਆ, ਇਹ ਪਤਾ ਤੁਹਾਨੂੰ ਲੱਗਣ ਦਿਆ।
ਹਾਂਜੀ, ਅੱਛਾ ਜੀ। ਨਹੀਂ ਸਾਂਭ ਕੀਤੀ ਆ ਭਰਾ ਨੇ, ਚਲੋ ਉਹਨੇ ਵੀਡੀਓ ਵੇਖਣੀ ਆ, ਦਿਲੋਂ ਧੰਨਵਾਦ ਉਹਦਾ ਵੀ ਚੰਗੀ ਸਾਂਭ ਕੀਤੀ ਆ।
ਪਰ ਵੇਖੋ ਬੇਲ ਵੇਖੋ ਕਿੱਡੀ ਲੰਮੀ ਜੇ, ਬੇਲ ਵੇਖੋ ਝੋਟੀ ਦੀ,
ਕਰੋ ਜੀ ਚੈੱਕ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਹੈ ਨਾ, ਰਸ਼ੀਆਂ ਟੈਂਕ ਆ।
ਮੰਜਾ ਡਾਲੋ ਉੱਤੇ ਵੇਖੋ।
ਬਾਈ ਕਿੰਨਾ ਕੋ ਦੁੱਧ ਆ ਜੇ?
ਦੁੱਧ ਭਾਈ ਕੋਈ ਅੱਠ ਕਿਲੋ ਹੋਊਗਾ, ਅੱਠਾਂ ਤੋਂ ਘੱਟ ਹੀ ਹੋਊਗਾ। ਭਾਈ ਦੁੱਧ ਤੇ ਹੁਣ ਚੜੂਗੀ ਹੌਲੀ ਹੌਲੀ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ। ਕਿੰਨਾ ਕੁ ਤੁਹਾਡੇ ਹਿਸਾਬ ਨਾਲ ਕਰ ਜੂਗੀ?
ਦੁੱਧ ਭਾਈ ਇਹਨੂੰ ਬਾਰਾਂ ਤੇਰਾਂ ਕਿਲੋ ਕੀ ਜਾਂਦਾ ਏਡੀ ਮਜਵਾ ਝੋਟਾ ਯਾਰ।
ਠੀਕ ਆ ਠੀਕ ਆ। ਲਓ ਜੀ, ਟੈਂਕੀ ਆ ਦੁੱਧ ਦਾ, ਬਾਕੀ ਡਰਮ ਜੇ ਕੋਈ ਚੰਗੀ ਸੇਵਾ ਕਰ ਲੂਗਾ। ਥਣ ਭਾਂਡਾ ਜਿਹੜਾ ਬਹੁਤ ਹੀ
ਪਲੀ ਵਾਲ ਵੇਖੋ ਤੁਸੀਂ ਕੀ ਚੀਜ਼ਾਂ ਜੇ, ਕੀ ਰੱਬ ਨੇ ਰੰਗ ਲਾਏ ਨੂੰ ਪਲੀ ਵੱਲੋਂ।
ਬਿਲਕੁਲ ਬਿਲਕੁਲ ਜੀ, ਬਹੁਤ ਹੀ ਚੰਗੀ ਸਾਂਭ ਕੀਤੀ ਆ। ਤੇ ਪਿੱਛੇ ਜਵਾਕ ਵੀ ਚਲੋ ਪਲਿਆ, ਬਾਕੀ ਰਾਜੀ ਆ।
ਉਹ ਖਿੱਚ ਤੋਂ ਹੋਇਆ ਯਾਰ।
ਠੀਕ ਆ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ।
ਇਹ ਨਹੀਂ ਭਾਈ ਆਪਾਂ ਉੱਥੇ ਬਵਾਂਗੇ ਥੱਲੇ।
ਅੱਛਾ ਜੀ,
ਬੇਲ ਵੇਖੋ ਕਿੰਨੀ ਲੰਮੀ ਜਾ ਵੇਖੋ।
ਠੀਕ ਆ ਠੀਕ ਆ। ਲਓ ਜੀ, ਐਨ ਠੰਡੀ ਧੀਰੀ ਆ, ਭਾਵੇਂ ਅੱਧ ਵਿੱਚ ਘਰ ਵਿਹੜੇ ਦੇ ਖਿਲਾਰ ਕੇ ਚਵਾਈ ਕਰ ਲਓ।
ਲੋ ਪੁੱਤ ਖਲੋਇਆ ਖਲੋਇਆ ਇੱਧਰ ਦੇਖੋ, ਇੱਧਰ ਦੇਖ ਪਿੱਛੇ ਤੇ ਲੱਤ।
ਆਹ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਘੱਟ।
ਇਹ ਮਾਲ ਇੱਥੇ ਮਿਲਣਾ ਭਾਜੀ, ਇੱਥੋਂ ਹੀ ਮਾਲ ਮਿਲਣਾ ਯਾਰ ਵਾਲੇ।
ਬਿਲਕੁਲ ਬਿਲਕੁਲ ਜੀ। ਲਓ ਜੀ, ਇਹ ਸੋਨੂ ਬਾਈ ਦੇ ਅੱਡੇ ਤੋਂ ਮਿਲੂਗਾ ਮਾਲ, ਠੰਡੀਆਂ ਤੇ ਧੀਰੀਆਂ।
ਏਦਾਂ ਵੇਖੋ,
ਕਰੋ ਜੀ ਚੈੱਕ, ਕਿਆ ਬਾਤਾਂ ਨੇ। ਲਓ ਜੀ, ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ ਤੇ ਕੱਦ ਵਜਨ ਜਿਹੜਾ ਬਹੁਤ ਹੀ ਤਗੜਾ ਵਾ।
ਇੱਧਰ ਵੇਖ ਲਓ ਭਾਜੀ, ਇਹ ਕਈ ਡੰਗਰ ਇੱਥੇ ਆਉਣਗੇ, ਇੱਥੇ ਡੰਗਰ ਆਉਂਦੇ ਕਈ।
ਅੱਛਾ ਜੀ, ਹਾਂਜੀ ਹਾਂਜੀ।
ਆਹ ਵੇਖ ਲਓ, ਇੱਧਰ ਵੇਖੋ,
ਲਓ ਜੀ, ਬਹੁਤ ਹੀ ਜ਼ਿਆਦਾ ਹਾਈਟ ਆ ਬਾਈ। ਦੰਦਾਂ ਜਾਂ ਕਿ ਦੰਦਾਂ ਤੋਂ ਜਵਾਨ?
ਇਹ ਮੇਰਾ ਜਵਾਨ ਹੀ ਨਹੀਂ ਭਾਜੀ,
ਠੀਕ ਆ ਠੀਕ ਆ ਠੀਕ ਆ
ਜਵਾਨ ਹੀ ਹੈ
ਠੀਕ ਆ ਠੀਕ ਆ। ਲਓ ਜੀ, ਪਿੱਠ ਪੁੜਾ ਜਿਹੜਾ ਐਨ ਮੰਜਾ ਡਹਿੰਦਾ ਵਾ, ਬਹੁਤ ਹੀ ਚੰਗੀ ਸਾਂਭ ਕੀਤੀ ਆ।
ਭਾਜੀ। ਪਲੀ ਬੜੀ ਪਲੀ ਕਿੱਥੇ ਸਾਂਭ ਛੱਡੀ ਕਿਸੇ ਵੀਰ ਨੇ।
ਤੇ ਥਣਾਂ ਦਾ ਸਾਈਜ਼ ਕਿਆ ਤੁਸੀਂ ਚੈੱਕ ਕਰ ਸਕਦੇ ਜੇ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਹੂੰ ਵੇਖੋ ਵੇਖੋ
ਬਾਈ ਇਹਦਾ ਹਰ ਮੁੱਲ?
ਮੁੱਲ ਤੇ ਭਾਈ ਉਹ ਮੈਲੇ ਮੂਲੇ ਤੇ ਤੁਹਾਨੂੰ ਪਤਾ ਆ ਜਾਊਗੀ, ਤੇ ਦੁੱਧ ਤੇ ਚੜਨਾ ਵਾ ਉਹਦਾ ਰਵਾ ਹੀ ਇਦਾਂ ਦਾ ਭਾਈ।
ਹਾਂਜੀ,
ਮੈਂ ਦੁੱਧ ਤੇ ਹੌਲੀ ਹੌਲੀ ਡੰਗਰ ਸਾਡੇ ਚੜ੍ਹਦੇ ਨੇ, ਪੰਦਰਾਂ ਦਿਨ ਜਦੋਂ ਮੈਲੇ ਮੂਲੇ ਦੇ ਆ ਜਾਂਦੇ ਆ।
ਨਹੀਂ ਚਲੋ ਉਹਦੇ ਸਾਰੇ ਭਰਾ ਨੂੰ ਪਤਾ ਵਾ ਕਿ ਵੀਹ ਤੋਂ ਪੱਚੀ ਦਿਨ ਦੇ ਵਿੱਚ ਮਹਾਂ ਪੀਕ ਲੈਵਲ ਤੇ ਹੁੰਦੇ ਆ।
ਹਾਂ, ਇਹਦਾ ਭਾਈ ਮੁੱਲ ਮੈਂ ਕਰਦਾ ਇੱਕ ਲੱਖ ਪੰਜ।
ਅੱਛਾ ਜੀ, ਕਰੀਏ ਮਾਨ ਤਾਨ।
ਹਾਂ, ਦੇ ਦਈਏ, ਦੋ ਛੋਟ ਕਰ ਦਈਏ।
ਕਰ ਦਈਏ ਜਾਇਜ਼ ਹੀ ਜਾਣ ਦਈਏ।
ਦੱਸੋ ਤੁਸੀਂ,
ਲੱਖੋਂ ਮੈਂ ਕਹਿੰਦਾ ਘੱਟ ਹੀ ਥੋੜਾ ਜਿਹਾ, ਲੱਖੋਂ ਦੋ ਛੱਡ ਦਈਏ।
ਦੱਸੋ ਭਾਈ, ਪੰਜ ਪੂਰਾ ਛੱਡ ਕਰ ਦਿਓ।
ਅੱਛਾ ਜੀ,
ਪਚਾਨਵੇਂ ਹਜ਼ਾਰ ਦੀ ਝੋਟੀ ਦਵਾਂਗੇ, ਪਰ ਝੋਟੀ ਜਿਹੜਾ ਲੈ ਗਿਆ ਨਾ ਕਰੂ ਯਾਦ ਹੀ ਵਾਕਈ ਝੋਟੀ ਕਿੱਥੋਂ ਲੈਂਦੀ ਆ।
ਅੱਛਾ ਜੀ, ਹਾਂਜੀ। ਨਹੀਂ ਨਹੀਂ, ਇਹ ਬਿਲਕੁਲ ਖੁਰਲੀ ਦਾ ਸ਼ਿੰਗਾਰ ਆ।
ਪਰ ਇਹ ਨਹੀਂ ਉਹ ਨਸਲਾਂ ਇਦਾਂ ਦੀਆਂ ਨਸਲਾਂ ਵੇਖੋ, ਤੇਰੇ ਕੋਲ ਠੰਡੀ ਧੀਰੀ ਹੈ, ਜਿੱਥੇ ਮਰਜ਼ੀ ਰਸਾ ਸੁੱਟ ਦੋ।
ਠੀਕ ਹੈ, ਠੀਕ ਹੈ। ਲਓ ਜੀ, ਖੁਰਲੀ ਦਾ ਸ਼ਿੰਗਾਰ ਹੈ ਤੇ ਘਰ ਦੀ ਰੌਣਕ ਬਣ ਜਾਊਗੀ ਝੋਟੀ।
ਆਹ ਵੇਖੋ, ਇੱਧਰ ਵੇਖੋ, ਇਹ ਨਹੀਂ ਕੋ ਉਹਦਾ ਸ਼ੂਕਰ ਆ ਜਾਂ ਇਦਾਂ ਇੰਨਾ
ਚੈੱਕ ਕਰ ਸਕਦੇ, ਬਾਕੀ ਹੈ ਬਿਲਕੁਲ ਸ਼ਾਂਤ ਸੁਭਾਅ ਵਾਲੀ ਆ।
ਅਲੀ ਜੰਮੀ ਲੋ। ਵੇਖੋ ਕੀ ਰੰਗ ਲਾਏ ਨੇ।
ਬਿਲਕੁਲ ਬਿਲਕੁਲ ਜੀ, ਹੈ ਨੀਲੀ ਦਾ ਥੋੜਾ ਪੱਖ ਰੱਖ ਰਹੀ ਹੈ।
ਆਹ ਵੇਖੋ
ਬਾਕੀ ਫੇਰ ਦਰਸ਼ਨ ਕਰਾ ਦਿੰਦੇ ਝੋਟੀ ਦੇ, ਬਾ ਕਮਾਲ ਹੋਈ ਪਈ ਆ।
ਪਲੀ ਵੱਲੋਂ ਵੇਖੋ ਤੁਸੀਂ, ਮੈਂ ਪਲੀ ਤੋਂ ਰਾਣੇ ਦੇ ਬੇਲ ਵੇਖੋ ਕਿੰਨੀ ਲੰਮੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕੱਦ ਵਜਨ ਤੇ ਵੇਲ ਵੂਲ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਹੈ ਝੋਟੀ ਦੀ। ਬਾਈ ਲਿਆਉਂਦਾ ਨਗੀਨੇ ਕੱਢ ਕੱਢ ਕੇ, ਪਤਾ ਨਹੀਂ ਕਿਹੜੇ ਏਰੀਏ ਦੇ ਵਿੱਚੋਂ।
ਇੱਧਰ ਲਿਆਓ ਕੈਮਰਾ ਭਲਾ ਯਾਰ ਮਾੜਾ, ਇੱਧਰ ਲਿਆਓ ਇੱਕ ਮਿੰਟ। ਇੱਧਰੋਂ ਡੰਗਰ ਦੀਦੇ ਭਲਾ, ਦੂਜੇ ਮਾੜਾ ਕੈਮਰਾ ਮਾਰੋ ਦੂਰੋਂ, ਦੂਜੇ ਡੰਗਰ ਦੀਦੇ ਭਲਾ ਇੱਧਰ ਬੱਧੇ।
ਲੋ ਜੀ, ਆ ਚੈੱਕ ਕਰ ਸਕਦੇ ਜੀ ਝੋਟੀ। ਨਹੀਂ ਉਤਨਾ ਹੀ ਪਤਾ ਲੱਗਣ ਦਿਆ ਬਾਈ, ਵੀਡੀਓ ਤੋਂ ਇੱਥੇ ਡਬਲ ਆ ਕੇ ਦਿਖੂਗੀ, ਬੇਸ਼ੱਕ ਵੀਡੀਓ ਦੇ ਵਿੱਚ ਤੁਹਾਨੂੰ ਘੱਟ ਨਜ਼ਰ ਆਉਂਦੀ ਹੋਵੇ।
ਹਾਂ, ਇਹ ਨਾ ਕੋਈ ਵੀਰ ਕਵੇ ਵੀਡੀਓ ਇੱਥੇ ਆਣ ਕੇ ਵੇਖੇ, ਕਿਰਾਇਆ ਮੇਰਾ ਉਹਦੀ ਝੋਟੀ ਜੇ ਜੇ ਝੋਟੀ ਵੱਡੀ ਨਾ ਹੋਵੇ ਤੇ।
ਠੀਕ ਹੈ, ਠੀਕ ਆ। ਲਓ ਜੀ, ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ?
ਵੇਖੋ ਆ ਮਾੜਾ ਮਾਰੋ ਕੈਮਰਾ ਅਗਲੇ ਬੰਨੇ, ਵੇਖੋ ਬਿਰਲਾ ਲਾਗੇ ਕਰਕੇ ਮਾਰ ਦੋ, ਕੁਛ ਨਹੀਂ ਆ ਵਧੀਆ।
ਠੀਕ ਆ, ਨਹੀਂ ਕੋਈ ਨਹੀਂ, ਆਪਾਂ ਇੱਧਰ ਕਰ ਲਈਏ, ਫੇਰ ਐਂਡ ਤੇ ਕਰਾ ਦਿੰਦੇ ਦਰਸ਼ਨ। ਭਈਆ ਦੱਸਿਓ ਝੋਟੀ ਬਾਰੇ ਤੁਸੀਂ ਦੋ ਨੰਬਰ ਤੇ।
ਚਲੋ ਇਹ ਭਾਈ ਪਰਸੋਂ ਸੂਈ ਜੇ, ਅੱਠ ਕਿਲੋ ਬੋਲਾ, ਭਾਵੇਂ ਤੇ ਕੋਈ ਬੋਲਾ ਬਣਾ ਕੇ ਲੈ ਜੇ, ਜੇ ਬੋਲਾ ਬਣੂ ਤੇ ਲੈ ਜੇ, ਜੇ ਨਾ ਬੋਲਾ ਬਣੂ ਤੇ ਰਹਿਣ ਦੇ।
ਅੱਛਾ ਜੀ, ਠੀਕ ਆ। ਅੱਛਾ ਜੀ, ਲਓ ਜੀ, ਐਨ ਮਣੀ ਪਈ ਆ ਚੱਕ ਜਾਵੇਂ ਬਈ।
ਵੇਖੋ ਇਹਦੀ ਵੀ ਗਰੰਟੀ ਜੇ ਤੇਰਾਂ ਚੌਦਾਂ ਕਿਲੋ ਦੀ ਆਈ ਜੇ।
ਸੂਆ ਏ
ਸੂਆ ਦੂਜਾ, ਗਰੰਟੀ ਇਹਦੀ ਫੁੱਲ ਭਾਈ, ਗਰੰਟੀ ਆਪਾਂ ਦੇਈ ਜਾਂਦੇ ਨਾ, ਪਰ ਕੋਈ ਮੇਰਾ ਵੀਰ ਖਾਲ ਪਾਵੇ, ਵੰਡ ਪਾਵੇ, ਗਰੰਟੀਆਂ ਫੇਰ ਹੀ ਜੇ।
ਸੂਆ ਦੂਸਰਾ, ਐਨ ਜੈਡ। ਹਾਂਜੀ, ਫੇਰ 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 ਫੇਰ
ਇਹ ਨੀ ਆਪਾਂ ਜਾ ਕੇ ਜੂੜ ਦਾ ਕਿੱਕਰ ਦਾ ਰੱਖ, ਗਰੰਟੀਆਂ ਉਸ ਵੀਰ ਦੀਆਂ ਵਾ।
ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ ਆ ਬਾਈ, ਫੁੱਲ ਸੇਵਾ ਕਰਨੀ ਪੈਂਦੀ ਹੈ ਜੇ ਦੁੱਧ ਦੀ ਬਾਲਟੀ ਭਰਨੀ ਆ ਤੇ। ਸੂਆ ਦੂਸਰਾ।
ਜਦੋਂ ਭਲਵਾਨ ਖਾੜੇ 'ਚ ਵੜਦਾ, ਖੁਰਾਕਾਂ ਖਾਣੀਆਂ ਪੈਂਦੀਆਂ।
ਬਾਈ ਦੁੱਧ ਕਿੰਨਾ ਦੱਸਿਆ ਇਸ ਟਾਈਮ ਮੇਰੇ ਕੋਲ?
ਹਾਂਜੀ, ਦੁੱਧ ਨਾਲ ਅੱਠ ਕਿਲੋ ਹੋਊ ਦਾ
ਕਿੰਨਾ ਬੋਲਾ ਏ? ਠੀਕ ਆ। ਲਓ ਜੀ, ਅੱਠ ਲੀਟਰ ਜਿਹੜਾ ਬੌਲਾ ਹੀ ਆ ਜੇ, ਤੇ ਸੂਈ ਨੂੰ ਕੋਈ ਦੋ ਤਿੰਨ ਦਿਨ ਦੇ ਆਸ-ਪਾਸ ਟਾਈਮ ਹੋਇਆ ਵਾ।
ਇਹਦਾ ਉਹ ਜੇ ਬੱਚਾ ਇਹ ਕੱਟਾ ਜੀ।
ਕੱਟੀ ਕੱਟਾ ਏ? ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਵੀ ਪਿੱਛੇ।
ਵੇਖੋ ਭਲਵਾਨ ਹੀ ਤੁਰਦੀ ਨੇ ਸਾਨਾਂ ਨੂੰ। ਆ ਜੀ
ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਆ ਗਿਆ ਤੇ ਪਿੰਡੇ ਦੇ ਨਾੜਾ ਲੂੜਾ ਵੀ ਕਾਫੀ ਯਾਰ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਵਾ। ਕਰ ਸਕਦੇ ਜੇ ਚੈੱਕ। ਤੇ ਇਸ ਟਾਈਮ ਜਿਹੜਾ ਅੱਠ ਲੀਟਰ ਅਜੇ ਬੌਲਾ ਹੀ ਬੌਲਾ। ਬਾਈ ਕਿੰਨਾ ਭਰ ਜੂਗੀ ਦੁੱਧ, ਕਿੰਨਾ ਭਰ ਜੂਗੀ?
ਜੀ ਦੁੱਧ ਭਾਈ ਝੋਟੀ ਤੇਰਾਂ ਚੌਦਾਂ ਕਿਲੋ ਚਵਾਊਗੀ ਤੇ ਝੋਟੀ ਕਰਤੂਤ ਵਾਲੀ ਆ, ਯਾਦਗਾਰ ਆ, ਬਰੀਡ ਬੂਟ ਚੰਗੀ ਝੋਟੀ ਦੀ, ਆਮ ਕੋਈ ਦੂਜੀ ਜੇ ਨਸਲ ਜਾਤ ਦੇਸੀ ਦੇ ਨਹੀਂ ਦਾ ਪਤਾ।
ਠੀਕ, ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਦੇਖੋ
ਲਓ ਜੀ, ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ ਤੇ ਚੱਡਾ ਚੱਡਾ ਜਿਹੜਾ ਬਹੁਤ ਹੀ ਜਿਹੜਾ ਸਫਾਈਆਂ ਦੇ ਵਿੱਚ ਆ, ਨਾੜਾਂ ਨੂੜਾਂ ਵੀ ਆ ਗਈਆਂ ਵਾ ਤੇ ਬਾਕਮਾਲ ਹੀ ਹੋਈ ਪਈ ਇਹ ਵੀ।
ਦੇਖੋ ਬਹਾਨਾ ਵੇਖੋ, ਲਾਗੇ ਮਾਰੋ ਕੈਮਰਾ।
ਇਹਦਾ ਬਾਈ ਜੀ ਮੁੱਲ ਫਿਰ
ਇਹਦਾ ਮੈਂ ਤਾਂ ਸੇਮ ਹੀ ਕਰਦੀ ਹੈ ਪਚਾਨਵੇਂ ਫਿਰ ਮੈਂ ਦੱਸ ਦੋ ਦਿਨ।
ਨਹੀਂ ਕਰੀਏ ਇਹਦਾ ਮਾਨ ਤਾਂ।
ਇਹ ਭਾਜੀ ਹਾਂ ਨਾ ਹੀ ਭਾਵੇਂ ਇਹਦਾ ਮੁੱਲ ਪਚਾਨਵੇਂ ਕਰੀਏ, ਛਿਆਨਵੇਂ ਕਰੀਏ, ਨੱਬੇ ਹਜ਼ਾਰ ਚੋਂ ਪੰਜ ਸੌ ਛੋੜ ਹੀ ਹੋਣੀ ਚਾਹੀਦੀ ਬਸ।
ਅੱਛਾ ਜੀ, ਹੋਰ ਕਰ ਦਿਓ,
ਨੱਬੇ ਹਜ਼ਾਰ ਚੋਂ ਪੰਜ ਸੌ ਛੋੜ ਹੀ ਹੋਣੀ ਬਸ।
ਹਜ਼ਾਰ ਕਰਦੇ ਪੂਰੀ।
ਪੰਜ ਸੌ ਹੋਰ ਕਰ ਦੇ।
ਹਜ਼ਾਰ ਘੱਟ ਨੱਬੇ ਦੀ ਭਾਈ ਦਵਾਂਗੇ।
ਠੀਕ ਹੈ। ਲਓ ਜੀ, ਇੱਕ ਘੱਟ ਨੱਬੇ ਹਜ਼ਾਰ ਦੀ ਤੇ ਝੋਟੀ ਇਹ ਵੀ ਚੰਗੀ ਆ।
ਹਾਂ,
ਚਲੋ ਬਾਕੀ ਕੋਈ ਚੰਗੀ ਸੇਵਾ ਕਰਨ ਵਾਲਾ ਸੱਜਣ ਖੜੇ।
ਉਹਦਾ ਮੁੱਲ ਵੀਰ ਜੀ ਸੇਵਾ ਚੰਗੀ ਆਵੇ ਤੇ ਖੁੱਲੇ ਲਿਆਓ ਕੈਮਰਾ। ਆਹ ਵੇਖੋ, ਤੂੜੀਆਂ ਸੁੱਕੀ ਖਾਈ ਜਾਂਦੀਆਂ ਕਰਮਾਂ ਵਾਲੀਆਂ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚਾਰੂ ਚੂਰੂ ਬਹੁਤ ਹੀ ਚੰਗੇ ਆ।
ਇਹਦੀ ਮੇਰੀ ਭਾਜੀ ਇੰਨੀ ਗਰੰਟੀ ਆ, ਕਿਸੇ ਦੇ ਘਰ ਜਾ ਕੇ ਕੋਈ ਚਰਾਂਦ ਹੋਵੇ ਵੀ, ਕਿਸੇ ਦੇ ਘਰ ਜਾ ਕੇ ਚੁਗੇ ਨਾ, ਕਿਸੇ ਦੇ ਘਰ ਜਾ ਕੇ ਤੂੜੀ ਸੁੱਕੀ ਨਾ ਖਾਵੇ, ਉਹ ਆਪਣੀ ਫੁੱਲ ਗਰੰਟੀ।
ਅੱਛਾ ਜੀ। ਠੀਕ ਆ। ਅੱਛਾ। ਹਾਂਜੀ,
ਇੰਨੀ ਗਰੰਟੀ ਕੋਈ ਦਿੰਦਾ ਨਹੀਂ ਹੁੰਦਾ, ਵੀਡੀਓ ਸਾਰੀਆਂ ਮੈਂ ਵੇਖ ਲੈਣਾ।
ਬਿਲਕੁਲ ਬਿਲਕੁਲ। ਬਾਈ ਆ ਤੀਜੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਇਹ ਪਰਸੋਂ ਸੂਈ ਜੇ, ਇਹਦੀ ਜੇਰ ਜਾਰ ਦੀ ਵੀਡੀਓ ਆਪਣੇ ਕੋਲ ਪ੍ਰੋਪਰ ਪਈ ਸਾਰੀ।
ਅੱਛਾ ਜੀ। ਠੀਕ ਆ ਜੀ।
ਹਾਂ, ਪਰਸੋਂ ਸੂਈ ਹੈ ਭਾਈ ਝੋਟੀ ਮੇਰੀ ਔਲ ਕਰ ਜੇ, ਇਹ ਮਾੜੀ ਮਾੜੀ ਭਲਾ ਹੈਗੀ ਜੇ।
ਲਓ ਜੀ, ਇਹ ਵੀ ਤਾਜੀ ਸੂਈ ਆ। ਅੱਛਾ ਜੀ। ਠੀਕ ਆ। ਇੱਕੋ ਕਿੰਨਾ ਦੁੱਧ ਆ?
ਸੀ ਇੱਕੋ ਇਹ ਕੋ ਭਾਈ ਇਹ ਪੰਜ ਚਾਰ ਕਿਲੋ ਬੋਲਾ ਹੀ ਆ, ਮੈਨੂੰ ਕਹਿ ਦਈਏ।
ਠੀਕ ਆ। ਲਓ ਜੀ, ਚਾਰ ਤੋਂ ਪੰਜ ਲੀਟਰ ਜਿਹੜਾ ਇਹਦੇ ਕੋਲ ਅਜੇ ਬੌਲਾ ਹੀ ਬੌਲਾ ਵਾ।
ਪਰਸੋਂ ਭਾਈ ਸੂਈ ਹੈ
ਇਹ
ਉਹ ਝੋਟੀ ਇੱਧਰ ਬੰਦ,
ਮਤਲਬ ਪਰਸੋਂ ਸ਼ਾਮੀ ਪਈ ਸੂਈ
ਸੂਆ ਬਾਈ
ਉਹ ਇੱਧਰ ਬੰਦ ਲੈ ਕੇ
ਆ।
ਪਹਿਲਾ ਸੂਆ ਕਿ ਦੂਜਾ?
ਵੱਡੀ ਵੱਡੀ ਝੋਟੀ ਆ
ਕਿਉਂ ਸੂਆ ਬਾਈ ਪਹਿਲਾ ਕਿ ਦੂਜਾ?
ਪਹਿਲਾ ਪਹਿਲਾ ਭਾਜੀ ਪਹਿਲਾ।
ਲਓ ਜੀ, ਇਹ ਵੀ ਪਹਿਲਾ ਸੂਆ ਤੇ ਇਹਦੇ ਪਿੱਛੇ ਜਵਾਕ।
ਇਹਦੇ ਮੈਂ ਕੱਟੀ ਜੇ।
ਲਓ ਜੀ, ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ, ਬਿਲਕੁਲ ਹੀ ਉਹ ਵੀ ਜੈਡ ਬਲੈਕ ਆ।
ਇੱਥੇ ਬੰਦ ਸਾਨੂੰ ਵਿੱਚ।
ਹਾਂਜੀ, ਝੋਟੀ ਦੀਆਂ ਸਿੰਗੀਆਂ ਵੇਖੋ, ਬਰੀਕੀਆਂ ਵੇਖੋ ਝੋਟੀ ਦੀਆਂ।
ਠੀਕ ਹੈ, ਠੀਕ ਹੈ। ਪਸ਼ੂ ਬਾਈ ਦੇ ਕੋਲ ਜਿਹੜੇ ਸਾਰੇ ਚੰਗੇ ਆ, ਐਨ ਜੈਡ ਬਲੈਕ ਝੋਟੀਆਂ ਵਾ ਤੇ ਥਣ ਥੁਣ ਇਹਦਾ ਵੀ ਚੰਗਾ। ਬਾਈ ਇਹ ਕਿੰਨਾ ਕੁ ਕਰ ਜੂ ਦੁੱਧ?
ਭਾਜੀ ਮੇਰੀ ਝੋਟੀ ਕਿਸੇ ਦੇ ਘਰ ਜਾ ਕੇ ਔਲ ਕਰੇ ਤਾਂ ਆਪਾਂ ਤਾਂ ਵੀ ਜ਼ਿੰਮੇਵਾਰ, ਏਡੀ ਠੰਡੀ ਧੀਰੀ ਸੀਲ ਆ, ਕਿਸੇ ਗੱਲ ਹੀ ਨਹੀਂ ਕੋਈ ਕਹਿਣ ਵਾਲੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਆ ਸੀਲੀਆਂ ਚੈੱਕ ਕਰੋ ਤੁਸੀਂ। ਬਾਕੀ ਚਲੋ ਪੈਸੇ ਦੀ ਕੋਈ ਗੱਲ ਨਹੀਂ ਹੁੰਦੀ, ਆਹ ਚੀਜ਼ਾਂ ਬਹੁਤ ਘੱਟ ਲੱਭਦੀਆਂ ਵਾ ਤੇ ਬਾਈ।
ਆ ਵੇਖੋ। ਹਾਂ ਭਾਈ, ਉਹ ਦੁੱਧ ਤੇ ਤੁਹਾਨੂੰ ਪਤਾ ਇਹ ਕੱਲ੍ਹ ਤੇ ਸੂਈ ਸ਼ਾਮੀ ਪਈ ਤੇ ਤੁਹਾਨੂੰ ਮੈਂ ਦੁੱਧ ਤੇ ਹੌਲੀ ਹੌਲੀ ਦੇਵਾਂ।
ਅੱਛਾ ਜੀ। ਠੀਕ ਆ। ਇਹਦਾ ਮੁੱਲ ਬਾਈ ਜੀ?
ਇਹਦਾ ਮੁੱਲ ਵੀਰ ਜੀ ਭਾਵੇਂ ਮੇਰੇ ਕੋਲ ਕਰਾ ਲਓ ਜਿੰਨਾ ਮਰਜ਼ੀ, ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਆਪਾਂ ਹਾਂ ਨਾ ਹੀ ਦੋ ਘੱਟ ਅੱਸੀ ਦੇਵਾਂਗੇ ਝੋਟੀ।
ਅੱਛਾ ਜੀ। ਕਰੀਏ ਥੋੜਾ ਜਿਹਾ ਹੋਰ,
ਦੱਸ ਦਿਓ ਤੁਸੀਂ।
ਤਿੰਨ ਹੋਰ ਛੱਡ ਦਿੱਤੇ, ਪਝੱਤਰ ਦੀ ਜਾਂਦੀ।
ਹਾਂਜੀ, ਨਹੀਂ ਭਾਈ, ਪਝੱਤਰ ਤੱਕ ਆਏ ਨੇ, ਛਿਹੱਤਰ ਹਜ਼ਾਰ ਦੀ ਝੋਟੀ ਦੇਵਾਂਗੇ, ਹਾਂ ਨਾ ਹੀ ਇਹ।
ਹੂੰ
ਹਜ਼ਾਰ ਨਾਲ ਕੀ ਹੋਣ ਲੱਗਾ ਨਾ।
ਕੋਈ ਨਹੀਂ, ਹਜ਼ਾਰ ਨਾਲ ਕੀ ਫਰਕ ਪੈਣ ਲੱਗਾ,
ਪਰ ਬਚਣਾ ਇਹ ਹਿਸਾਬ ਨਾਲ ਪੈਸੇ ਨਾਲ ਪੈਸੇ ਵਟਾਉਣ ਵਾਲੀ ਗੱਲ ਜੇ।
ਕੋਈ ਚੱਕਰ ਨਹੀਂ ਹੁਣ।
ਚੱਲ ਕੋਈ ਨਹੀਂ।
ਚਲੋ ਜਿਹੜੇ ਵੀਰ ਕੋਲ ਲਈ ਉਹਨੇ ਵੇਖ ਲੈਣੀ ਆ, ਪੈਸੇ ਨਾਲ ਪੈਸੇ ਵਟਾਉਣ ਵਾਲਾ ਕੰਮ ਜੇ, ਪੈਸਾ ਵਜਨ ਦਾ ਕੰਮ ਕੋਈ ਨਹੀਂ ਹੈਗਾ।
ਹਾਂਜੀ, ਠੀਕ ਆ।
ਹਾਂ,
ਲਓ ਜੀ, ਬਿਲਕੁਲ ਜਾਇਜ਼ ਮੁੱਲ ਪਾਤਾ ਬਾਈ ਨੇ, ਇਤੋਂ ਪਰੇ ਰੱਬ ਦਾ ਨਾਂ ਹੀ ਆ।
ਸੋਹਣੀ ਵੇਖੋ ਝੋਟੀ,
ਤਾਜੀ ਸੂਈ ਝੋਟੀ ਪਝੱਤਰ ਹਜ਼ਾਰ ਦੀ। ਚਲੋ ਬਾਈ ਸੌ ਦੋ ਸੌ ਛੋਟ ਹੀ ਕਰ ਦਿਓ ਚਲੋ ਬਹੁਤ ਆ ਨਾ।
ਕੋਈ ਗੱਲ ਨਹੀਂ।
ਹਾਂ।
ਠੀਕ ਆ ਬਾਈ, ਫੇਰ ਦੱਸਿਓ ਉਹਦੇ ਬਾਰੇ ਹੁਣ ਇੱਕ ਵਾਰ।
ਇਹਦੇ ਭਾਈ ਹਿਸਾਬ ਨਾਲ ਤੂੜੀ ਨਾ ਕਿਸੇ ਘਰ ਜਾ ਕੇ ਖਾਵੇ, ਸੁੱਕੀ ਤੂੜੀ ਨਿਰੀ ਪਾ ਕੇ ਤੇ ਚੱਲ ਜੇ ਵੀਰ, ਜੇ ਖਾਵੇ ਨਾ ਤਾਂ ਆਪਣੀ ਫੁੱਲ ਗਰੰਟੀ ਇਹਦੀ।
ਅੱਛਾ ਜੀ।
ਇਹਦੀਆਂ ਇੰਨੀਆਂ ਗਰੰਟੀਆਂ ਇਹ ਫੁੱਲ।
ਠੀਕ ਹੈ, ਠੀਕ ਹੈ, ਠੀਕ ਆ। ਲਓ ਜੀ, ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਐਨ ਬਹਿ ਜਾ ਬਹਿ ਜਾ ਹੋਈ ਪਈ ਆ।
ਤੇ ਵੇਖ ਲਓ ਕੱਦ ਵੇਖ ਲਓ
ਤੇ ਚਲੋ ਜਿਹੜਾ ਵੀ ਸੱਜਣ ਖੜੂਗਾ, ਘਰ ਦਾ ਸ਼ਿੰਗਾਰ ਆ ਤੇ ਖੁਰਲੀ ਦਾ ਵੀ ਸ਼ਿੰਗਾਰ ਬਣ ਜੂਗੀ।
ਭਾਜੀ, ਦੋ ਚਾਰ ਸੋਏ ਪੀਣ ਵਾਲੀ ਝੋਟੀ ਕੇ ਕੱਟੀ, ਦੋ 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 ਚਾਰ ਸੋਏ ਪੀਣ ਵਾਲੀ, ਪਰ ਵੀਰ ਨੇ ਸਾਂਭੀ ਬੜੀ ਰੀਝ ਨਾਲ ਗਏ ਨੇ।
ਸਾਂਭੀ ਬਹੁਤ ਜ਼ਿਆਦਾ ਚੰਗੀ ਆ। ਚਲੋ ਮਹਾਰਾਜ ਲੈਣੀਆਂ ਲਾਭ ਕਰੇ ਜਿਹੜੇ ਵੀ ਭਰਾ ਨੇ ਖੜਨੀ ਆ। ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਤੇ ਕਿਸਾਨ ਭਰਾਵਾਂ ਦਾ।
ਛੱਡ ਜਾ ਬੱਚਾ ਛੱਡ ਬੱਚਾ ਥੱਲੇ ਆ, ਬੱਚਾ ਛੱਡ ਥੱਲੇ ਆ, ਛੱਡ ਉਹ ਵੀ ਜਿਹਦੇ ਲਈ।